ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu Dairy Farm Himmatpura ਦੇ ਵਿੱਚ। ਇੱਕ ਹੋਰ ਰਿਕੁਐਸਟ ਹੈ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੱਕ ਪਹੁੰਚ ਸਕੇ। ਜੇ ਮੇਰੇ ਕਿਸੇ ਵੀਰ ਨੇ ਇੱਦਾਂ ਦੀ ਐਡ ਕਰਵਾਉਣੀ ਹੋਵੇ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਆ ਛਿਆਸੀ ਨੌਂ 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 ਸੱਤ ਦੋ ਅੱਠ। ਅੱਜ ਦੀ ਵਿਜ਼ਿਟ ਆਪਣੇ ਆਪ ਦੇ ਫਾਰਮ ਤੋਂ ਤੁਹਾਡੇ ਲਈ ਦੋ ਵਹਿੜਾਂ ਤੇ ਇੱਕ ਮੱਝ ਸੇਲ ਲਈ ਲੈ ਕੇ ਆਏ ਆ। ਕਰਦੇ ਆ, ਦਿੰਦੇ ਡਿਟੇਲ ਪ੍ਰੋਪਰ ਤੁਹਾਨੂੰ ਪਹਿਲੇ ਨੰਬਰ ਤੋਂ। ਹਾਂਜੀ, ਦੇਖ ਸਕਦੇ ਆ ਪਹਿਲੇ ਨੰਬਰ ਤੇ ਤੀਜਾ ਸੂਆ ਸੂੰਦੀ ਆ ਮੱਝ। ਥਣ ਤੁਹਾਨੂੰ ਦੇਖ ਲਓ, ਬਹੁਤ ਚੰਗਾ ਲੱਗਿਆ। ਕੱਦ ਕਾਠ ਫੁੱਲ ਆ, ਵਜਨ ਵਾਲੀ ਹੈਗੀ। ਪਿੱਠ ਪੁੜਾ ਚੈੱਕ ਕਰ ਲਓ। ਅਡਰ ਬਹੁਤ ਸੋਹਣਾ ਤਿਆਰ ਕਰਦੇ ਨੇ ਕਰਮ ਵਾਲੀ। ਸੂਣ ਦੇ ਵਿੱਚ ਅਜੇ ਇਹਦੇ ਚਾਰ ਤੋਂ ਪੰਜ ਦਿਨ ਬਾਕੀ ਪਏ ਆ। ਤੇ ਇੱਕ ਇਹਦੇ ਵਿੱਚ ਗੱਲ ਨੁਕਸ ਹੈਗਾ, ਉਹ ਪਹਿਲਾਂ ਦੱਸ ਦਾਂਗੇ। ਜਮੰਦਰੂ ਤਿਲ ਆ ਗਈ ਇਹਦੇ, ਮਗਰਲਾ ਥਣ ਹੈ ਨਹੀਂਗਾ। ਤਿੰਨ ਥਣ ਵਧੀਆ ਚੱਲਦੇ ਆ, ਚੌਥਾ ਥਣ ਪਹਿਲਾਂ ਤੋਂ ਹੀ ਹੈ ਨਹੀਂਗਾ। ਤੇ ਦੁੱਧ ਦੀ ਗੱਲ ਕਰੀਏ, ਦੁੱਧ ਬਾਈ ਜੀ ਦਸ ਗਿਆਰਾਂ ਕਿਲੋ ਬੜੀ ਆਰਾਮਦਾਰੀ ਨਾਲ ਚਵਾ ਦੂਗੀ। ਸੂਣ ਦੇ ਵਿੱਚ ਇਹਦੇ ਚਾਰ ਤੋਂ ਜੇ ਪੰਜ ਦਿਨ ਪਏ ਆ। ਬਾਕੀ ਥਣ ਥਣ ਚੈੱਕ ਕਰ ਲਓ, ਬਹੁਤ ਸੋਹਣਾ। ਸਿੰਗ ਸੁੰਗ ਦੇਖ ਲਓ, ਕੋਈ ਲੱਸੀ ਲਾਵੀਂ ਨਹੀਂ, ਪੂਰੀ ਵਜਨ ਵਾਲੀ ਮੱਝ ਹੈਗੀ। ਤੇ ਜੇ ਮੇਰੇ ਕਿਸੇ ਕਿਸਾਨ ਭਰਾ ਦੇ ਮੱਝ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਏ। ਪ੍ਰਾਈਜ਼ ਇਹਦਾ ਫੋਨ ਤੇ ਹੋ ਜਾਊਗਾ, ਹੋਊਗਾ ਜਾਇਜ਼ ਜੀ। ਅੱਗੇ ਦੋ ਨੰਬਰ ਐਚ ਐਫ ਕ੍ਰੋਸ ਬਰੀਡ ਦੇਖ ਸਕਦੇ ਹਾਂ, ਸੂਣ ਵਾਲੀ ਆ ਦੂਜੇ ਸੂਏ। ਸੂਣ ਦੇ ਵਿੱਚ ਇਹਦੇ ਅੱਠ ਤੋਂ ਨੌਂ ਦਿਨ ਬਾਕੀ ਪਏ ਆ। ਤੇ ਜੇ ਗੱਲ ਕਰੀਏ ਇਹਦੀ ਅਡਰ ਦੀ, ਅਡਰ ਦੇਖ ਸਕਦੇ ਹਾਂ, ਬਹੁਤ ਸੋਹਣਾ ਤਿਆਰ ਕਰਦੀ ਨੇ ਕਰਮ ਵਾਲੀ। ਥਣ ਚੈੱਕ ਕਰ ਲਓ, ਚਾਰੇ ਥਣ ਪੂਰੇ ਨਿਕਲਣ ਦੀ ਪੂਰੀ ਸਪੇਸ ਤੇ ਲੱਗੇ, ਹੱਥੀਂ ਚਵਾਈ ਵਾਲਾ ਥਣ ਲੱਗਿਆ। ਫੇਸ ਬਿਊਟੀ ਚੈੱਕ ਕਰ ਸਕਦੇ ਆ, ਕੱਦ ਫੁੱਲ ਆ। ਥਣ ਨੇੜ ਤੋਂ ਦੇਖ ਲਓ। ਬਾਕੀ ਹਵਾਨੇ ਢਿੱਲ ਢੁੱਲ ਬਹੁਤ ਪਈ ਹੈ ਹਜੇ। ਸੱਤਾਂ ਅੱਠਾਂ ਦਿਨਾਂ ਨੂੰ ਕਰਮ ਵਾਲੀ ਨੇ ਅਡਰ ਹੋਰ ਵੀ ਸੋਹਣਾ ਤਿਆਰ ਕਰਕੇ ਸੋਹਣਾ। ਤੇ ਦੁੱਧ ਦੀ ਗੱਲ ਕਰੀਏ, ਦੁੱਧ ਬਾਈ ਜੀ ਦੀ ਕਰੀ ਕੋਈ ਚੰਗੀ ਕੇਅਰ ਵਾਲਾ ਹੋਇਆ ਵੀਹ ਤੋਂ ਬਾਹਰ ਚੋਲੂਗਾ, ਪਰ ਆਪਾਂ ਅਠਾਰਾਂ ਉੱਨੀ ਕਿਲੋ ਕਹਿ ਕੇ ਦੇਵਾਂਗੇ। ਥਣ ਦੇਖ ਸਕਦੇ ਹਾਂ, ਬਹੁਤ ਸੋਹਣਾ ਗਾ। ਤੇ ਇਹਦਾ ਵੀ ਪ੍ਰਾਈਜ਼ ਫੋਨ ਤੇ ਹੀ ਹੋ ਜਾਊਗਾ। ਅੱਗੇ ਤਿੰਨ ਨੰਬਰ ਦੇਖ ਸਕਦੇ ਹਾਂ, ਪਹਿਲਾ ਸੂਆ ਸੂਈ ਹੈ ਬੱਸੀ, ਦੋ ਦੰਦ। ਸੂਈ ਵੀਰ ਜੀ ਕੱਲ੍ਹ ਸੁਬਾਹ ਦੀ ਆ, ਜੇਰ ਜੂਰ ਓਕੇ ਆ ਜਮਾਂ। ਮਗਰ ਬੱਸਾ ਗਾ। ਅਡਰ ਚੈੱਕ ਕਰੋ, ਬਹੁਤ ਸੋਹਣਾ। ਥਣ ਥੁਣ ਦੇਖ ਲਓ, ਬਹੁਤ ਚੰਗਾ ਲੱਗਿਆ, ਪੂਰਾ ਵਧੀਆ ਥਣ ਲੱਗਿਆ। ਪਹਿਲਾ ਸੂਆ ਸੂਈ ਆ, ਮਗਰ ਇਹਦੇ ਬੱਸਾ ਬਾਈ। ਨਾੜੂਆ ਚੈੱਕ ਕਰ ਲਓ, ਇਹਦਾ ਨਾੜੂਆ ਵੀ ਨਾਲ ਹੀ ਆ। ਆ ਦੇਖ ਸਕਦੇ ਤੁਸੀਂ, ਨਾੜੂਆ ਹਜੇ ਨਾਲ ਹੀ ਹੈਗਾ। ਕੱਦ ਕਾਠ ਫੁੱਲ ਆ, ਗਰਮੀਆਂ ਦਾ ਤੋਹਫਾ ਮੂਹਰੇ। ਬਾਕੀ ਦੁੱਧ ਦੁੱਧ ਸੰਘਣਾ ਹੁੰਦਾ, ਇਹਨਾਂ ਦੱਸਣ ਦੀ ਲੋੜ ਹੀ ਨਹੀਂ। ਤੇ ਦੁੱਧ ਬਾਈ ਜੀ ਹੁਣ ਥੱਲੇ ਕੱਲ੍ਹ ਦੀ ਸੂਈ ਥੱਲੇ ਨੌਂ ਤੋਂ ਦਸ ਕਿਲੋ ਬੋਲੀ ਰੈਡੀ ਆ, ਦੁੱਧ ਦੇ ਦੂ ਤੇਰਾਂ ਚੌਦਾਂ ਕਿਲੋ। ਤੇ ਵਾਜਬ ਜਿਹਾ ਰੇਟ ਹੈ ਇਹਦਾ, ਕੋਈ ਬਾਹਲਾ ਨਹੀਂ ਹੈਗਾ। ਮੁੱਲ ਤੇਤੀ ਹਜ਼ਾਰ ਆ, ਬਾਕੀ ਮਾਣ ਤਾਣ ਕਰ ਦਾਂਗੇ। ਮੁੱਲ ਇਹਦਾ ਤੇਤੀ ਹਜ਼ਾਰ, ਦੇਖ ਸਕਦੇ ਆ, ਅਡਰ ਬਹੁਤ ਸੋਹਣਾ। ਤੇ ਅੱਜ ਦੀ ਵੀਡੀਓ ਮੇਰੇ ਆਪ ਦੇ ਫਾਰਮ ਤੇ ਤੁਹਾਡੇ ਲਈ ਤਿੰਨ ਜਾਨਵਰ ਲੈ ਕੇ ਆਏ ਤੇ ਇਹਨਾਂ ਦੀ ਪ੍ਰੋਪਰ ਡਿਟੇਲ ਦੇਤੀ। ਜੇ ਮੇਰੇ ਕਿਸੇ ਵੀ ਕਿਸਾਨ ਭਰਾ ਨੂੰ ਤਿੰਨਾਂ ਦੇ ਵਿੱਚੋਂ ਕੋਈ ਵੀ ਜਾਨਵਰ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਿਓ। ਮੇਰਾ ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਤੇ ਪਿੰਡ ਆਪਣਾ ਹਿੰਮਤਪੁਰਾ ਆ ਗਿਆ ਜੀ। ਤੇ ਅੱਜ ਆਪਾਂ ਵੀਡੀਓ ਕਵਰ ਕਰੀ ਆਪਣੇ ਘਰੋਂ, ਤਰੀਕ ਅੱਠ, ਪਹਿਲਾ ਮਹੀਨਾ ਦੋ ਹਜ਼ਾਰ ਪੱਚੀ। ਤੇ ਵੀਡੀਓ ਨੈਟ ਤੱਕ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ ਦੇ ਨਾਲ। Thank you.